ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਚੜੈਕ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਤੁਹਾਡੇ ਵਾਸਤੇ ਟੋਟਲ 7 ਐਨੀਮਲ ਲੈ ਕੇ ਆਏ ਆ, ਜਿਹਦੇ ਚੋਂ 5 ਗੱਭਣ ਆ ਤੇ 2 ਸੂਏ ਸਵਾਏ ਨਗ ਆ ਜੀ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ ਜੀ, ਕਿਉਂਕਿ ਵੀਰੇ ਪੈਸੇ ਤੁਸੀਂ ਲਾਉਣੇ ਹੁੰਦੇ ਆ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਹਰਦੇਵ ਸਿੰਘ, ਪਿੰਡ ਚੜੈਕ ਦੇ ਕੋਠੇ, ਜ਼ਿਲ੍ਹਾ ਮੋਗਾ ਵੀਰੇ।
ਮੋਬਾਈਲ ਨੰਬਰ ਜੀ?
7717605242 ਵੀਰੇ।
ਠੀਕ ਆ ਬਾਈ, ਸੂਈਆਂ ਤੋਂ ਸ਼ੁਰੂ ਕਰਨ ਲੱਗੇ ਪਹਿਲਾਂ ਜੀ।
ਹਾਂਜੀ, ਸੂਈਆਂ ਜੀ।
ਇੱਕ ਨੰਬਰ ਸੂਆ ਕਿੰਨਵਾਂ ਸੂਈ ਹੈ ਜੀ?
ਸੂਆ ਵੀਰੇ ਦੂਜਾ ਸੂਈ, ਅਗਲਾ ਭਲਾ ਤੀਜੇ ਚੌਥੇ ਮੰਨ ਲਵੇ।
ਠੀਕ ਆ, ਕਦੋਂ ਸੂਈ ਹੈ ਜੀ ਇਹ?
ਇਹ ਵੀਰੇ ਰਾਤ ਦੀ ਸੂਈ ਵੀ ਹੈ 1 ਵਜੇ ਦੇ ਦੀ।
ਬੱਚਾ ਕੀ ਹੈ ਜੀ?
ਮਗਰ ਵੱਛਾ ਵੀਰੇ ਇਹਦੇ।
ਜੇਰ ਡਨ ਆ ਜੀ?
ਜੇ ਰੋਕੇ ਆ ਵੀਰੇ।
ਕਿੰਨਾ ਬੋਲਾ ਕੱਢਿਆ ਜੀ?
ਬੋਲਾ ਯਾਰ ਵੀਰੇ 2.5 3, ਹੱਦ 3.5 ਹੋਊਗਾ, ਮੈਂ ਮਿਣਿਆ ਤਾਂ ਹੈ ਨਹੀਂਗਾ, ਇੰਨਾ ਹੈਗਾ।
ਠੀਕ ਹੈ ਜੀ। ਥਣਾਂ ਦੀ ਡਨ ਆ ਜੀ? ਕੋਈ ਭੂਰ ਛਿੱਟਾ?
ਓਕੇ ਆ ਵੀਰੇ, ਕੋਈ ਵੀ ਨਹੀਂ।
ਠੰਡੀ ਸੀਲ ਵੀ ਪੂਰੀ ਹੈ?
ਪੂਰੀ ਫੁੱਲ ਵੀਰੇ, ਜਿਵੇਂ ਮਰਜੀ ਕੋਈ ਬੈਠਾ ਰਹੇ।
ਤੋੜ ਕੇ ਦਿਖਾ ਦੀ ਵੀਰ। ਬਾਈ ਦੇ ਦੱਸਣ ਮੁਤਾਬਕ ਤੋੜ ਦਿਓ ਜੀ। ਸੂਆ ਬਾਈ ਕਹਿੰਦਾ ਮਾਲਕਾਂ ਨੇ ਦੂਜਾ ਕਿਹਾ, ਤੁਸੀਂ ਜਿਹੜਾ ਮਰਜ਼ੀ ਮੰਨ ਲਿਓ, ਕਿਉਂਕਿ ਬਾਈ ਪੈਸੇ ਲਾਉਣੇ ਆ। ਕੱਦ ਕਾਠ ਚੰਗਾ, ਰਾਤ ਦੀ ਸੂਈ ਆ, ਬੱਚਾ ਮਗਰ ਆ ਜਾਂਦਾ ਜੀ। ਵੱਛਾ ਹੀ ਹੈ ਜੀ?
ਵੱਛਾ ਜੀ, ਵੱਛਾ।
ਵੱਛਾ ਜੀ। ਜੇਰ ਪ੍ਰੋਪਰ ਡਨ ਆ ਜੀ। ਬਾਈ ਕਹਿੰਦਾ 2.5-3 ਕਿਲੋ ਅੰਦਾਜ਼ੇ ਨਾਲ ਹੀ ਬੋਲਾ ਕੱਢਿਆ, ਆਪਾਂ ਜੋਖਿਆ ਨਹੀਂ ਜੀ। ਥਣਾਂ ਦੀ ਪ੍ਰੋਪਰ ਡਨ ਆ। ਕਿੰਨਾ ਪਾਜੂ ਵੀਰੇ ਦੁੱਧ?
ਵੀਰੇ ਯਾਰ ਦੁੱਧ ਕੱਦ ਦੇ ਹਿਸਾਬ ਨਾਲ ਦੇਣਾ ਚਾਹੀਦਾ 16-17 ਕਿਲੋ।
ਠੀਕ ਹੈ ਜੀ। ਬਾਕੀ ਮੇਨ ਗੱਲ ਠੰਡੀ ਸੀਲ ਆ ਜੀ, ਕੱਦ ਕਾਠ ਚੰਗਾ ਜੀ, ਦੁੱਧ ਸੇਵਾ ਦੇ ਸਿਰ ਤੇ।
ਬਾਕੀ ਸੇਵਾ ਸਿਰ ਤੇ ਹੈ।
ਮੌਸਮ ਤੁਹਾਨੂੰ ਪਤਾ ਹੁਣ ਚੰਗਾ ਹੀ ਆਉਣਾ ਜੀ, ਦੁੱਧ ਕਰਮ ਵਾਲੀਆਂ ਚੰਗਾ ਦੇ ਜਾਣਗੀਆਂ। ਡਿਮਾਂਡ ਕੀ ਰਹਿਣ ਵਾਲੀ ਬਈ ਇਹਦੇ?
ਵੀਰੇ 45 ਦੀ ਦੇ ਦੇਂਗੇ ਇਹ।
ਜੇ ਜੋੜਾ ਲੈ ਜੇ ਬਾਈ ਕੋਈ?
ਉਹ ਜੇ ਲੈਸ ਕਰ ਦਿਆਂਗੇ ਵੀਰ।
ਠੀਕ ਹੈ ਜੀ, 45,000 ਰੁਪਿਆ ਡਿਮਾਂਡ ਆ ਜੀ, ਵਿੱਚੋਂ ਲੈਸ ਬਾਈ ਕਹਿੰਦਾ ਕਰ ਦਾਂਗੇ। ਤੇ ਅੱਜ ਆਫਰ ਵਾਲੀ ਗਾਂ ਕਿਹੜੀ ਹੈ ਫਿਰ?
ਆਫਰ ਵਾਲੀ ਵੀ ਕੋਈ ਨਹੀਂ, ਕੱਢ ਦਿਆਂਗੇ ਵੀਰੇ, ਕੱਢ ਦਿਆਂਗੇ ਕੋਈ ਨਾ ਕੋਈ।
ਅੰਦਰ ਆ? ਠੀਕ ਹੈ ਜੀ। 2 ਨੰਬਰ ਬਾਈ, ਇਹਦਾ ਕੀ ਡਿਟੇਲ ਆ ਜੀ?
ਇਹ ਵੀਰੇ ਦੂਜਾ ਸੂਆ ਸੂਈ, ਅਗਲਾ ਭਲਾ ਤੀਜੇ ਮੰਨ ਲਏ।
ਕਦੋਂ ਸੂਈ ਹੈ ਜੀ?
ਇਹ ਵੀਰੇ ਸੂਈ ਆ ਕੱਲ ਆਥਣ ਦੀ, 4 ਕੁ ਵਜੇ ਦੇ ਦੀ।
ਬੱਚਾ ਕੀ ਹੈ ਜੀ?
ਬੱਚਾ ਮਗਰ ਇਹਦੇ ਹੀ ਬੱਚਾ ਵੀਰੇ, ਉਹ ਵੀ ਮੂਹਰੇ ਖੜਾ।
ਕਿੱਥੇ ਹੈ ਜੀ? ਅੱਛਾ ਜੀ, ਇੱਧਰ ਆ। ਬੱਚਾ ਮਗਰ ਵੱਛਾ ਜੀ। ਇਹ ਕੱਲ ਆਥਣ ਦੀ ਸੂਈ ਆ?
ਇਹ ਕੱਲ ਸ਼ਾਮ ਦੀ ਸੂਈ ਵੀ ਆ 4 ਵਜੇ ਦੇ ਦੀ।
ਠੀਕ ਹੈ, ਜੇਰ ਡਨ ਆ ਜੀ?
ਜੇਰ ਦੀ ਇਹਦੀ ਵੀ ਓਕੇ ਆ ਵੀਰੇ।
ਕਿੰਨਾ ਬੋਲਾ ਤਿਆਰ ਆ ਜੀ?
ਇਹਦੇ ਥੱਲੇ ਹੈਗਾ ਵੀਰੇ 10, ਅਗਲਾ ਭਲਾ 9 ਮੰਨ ਕੇ ਆ ਜੀ।
ਥਣਾਂ ਦੀ ਡਨ ਆ ਜੀ?
ਚਾਰੇ ਓਕੇ ਆ ਵੀਰੇ ਥਣ।
ਇਹਦੀ ਕੀ ਡਿਮਾਂਡ ਆ ਜੀ?
ਇਹ ਵੀਰੇ ਦੇ ਦਿਆਂਗੇ ਆਪਾਂ 48 ਦੀ।
ਇਹਦਾ 48,000 ਡਿਮਾਂਡ ਆ ਜੀ। ਇੱਕ ਨੰਬਰ ਦੀ 45,000। ਤੁਸੀਂ ਤਸੱਲੀ ਕਰ ਲਓ, ਬੋਲਾ 10 ਕਿਲੋ ਆ, ਤੁਸੀਂ 9 ਮੰਨ ਕੇ ਆ ਜਾਓ ਜੀ। ਠੰਡੀ ਸੀਲ ਥਣਾਂ ਦੀ ਓਕੇ ਹੋਊਗੀ, ਜੇਰ ਪ੍ਰੋਪਰ ਡਨ ਹੋਊਗੀ ਜੀ। 2 ਟਾਈਮ 4 ਟਾਈਮ ਕੋਈ ਵੀਰ ਚਵਾਈ ਕਰ ਸਕਦਾ ਜੀ। ਅੱਗੇ ਆ ਗਈ 3 ਨੰਬਰ ਵੀਰੇ।
3 ਨੰਬਰ ਵੀਰੇ ਜਰਸੀ ਹੈ, ਪੰਜਾਬ।
ਠੀਕ ਹੈ ਜੀ। ਸੂਆ ਕਿੰਨਵਾਂ ਜੀ?
ਸੂਆ ਵੀਰੇ ਯਾਰ ਦੂਜਾ ਹੋਊਗਾ, ਅਗਲਾ ਭਲਾ ਤੀਜੇ ਚੌਥੇ ਮੰਨ ਲਏ।
ਠੀਕ ਹੈ ਜੀ। ਸਮਾਂ ਕਿੰਨਾ ਲੈਂਦੀ ਹੈ ਜੀ?
ਆਪਣੀ ਤਾਂ ਲਈ ਆ ਗਾਂ। ਇਹ 5-4 ਦਿਨ ਹੀ ਬਾਹਲੇ ਨੇ।
ਕਿੰਨਾ ਕੁ ਬਾਜੂ ਦੁੱਧ ਜੀ?
ਵੀ ਯਾਰ ਇਹਨੂੰ ਦੇਣਾ ਚਾਹੀਦਾ 16-17 ਕਿਲੋ।
ਠੰਡੀ ਸੀਲ ਆ ਜੀ ਪੂਰੀ?
ਪੂਰੀ ਓਕੇ ਵੀਰੇ।
ਠੀਕ ਹੈ ਜੀ। ਬਾਈ ਦੇ ਦੱਸਣ ਮੁਤਾਬਕ ਬਾਈ ਕਹਿੰਦਾ ਸੂਆ ਜਿਹੜਾ ਸੂਆ, ਮੈਂ ਨਾ ਹਰੇਕ ਵੀਡੀਓ 'ਚ ਹੀ ਕਹਿੰਦਾ ਹੁੰਦਾ ਬਈ ਜਿਹੜਾ ਸੂਏ ਦਾ ਅੰਦਾਜ਼ਾ ਹੁੰਦਾ ਤੁਸੀਂ ਪਸ਼ੂ ਦੇ ਬੋਡੀ ਸਟਰਕਚਰ ਤੋਂ ਲਾ ਲਿਆ ਕਰੋ ਜੀ, ਕਿਉਂਕਿ ਬਾਈ ਦੀਆਂ ਵੀ ਲਿਆਂਦੀਆਂ ਹੁੰਦੀਆਂ ਜੀ, ਜਿਵੇਂ ਇਨਫੋਰਮੇਸ਼ਨ ਮਗਰੋਂ ਆਉਂਦੀ ਆ ਉਵੇਂ ਬਾਈ ਦੱਸ ਦਿੰਦੇ ਆ ਜੀ। ਆਪਦੀ ਤਸੱਲੀ ਪਰਖ ਤੁਸੀਂ ਜ਼ਰੂਰ ਕਰ ਲਿਆ ਕਰੋ ਜੀ। ਬਾਕੀ ਦਿਨ ਬਾਈ ਕਹਿੰਦਾ 5-4 ਹਜੇ ਲੈ ਜੂਗੀ। ਬਾਕੀ ਥਣਾਂ ਦੇ ਸਾਈਜ਼ ਨੂੰ ਨੇੜੇ ਤੋਂ ਦਿਖਾ ਦਿੰਦਾ ਜੀ, ਸੋਹਣੇ ਆ। ਇਹ ਥਣਾਂ ਤੇ ਕੀ ਹੋਇਆ ਜੀ ਇਹਦੇ?
ਇਹ ਮੌਕੇ ਦੇ ਸੀਗੇ ਵੀਰੇ, ਹਟ ਗਏ ਹੁਣ ਤਾਂ।
ਠੀਕ ਹੈ ਜੀ।
ਹਾਂ।
ਤੇ ਬਾਕੀ ਹਫ਼ਤੇ ਤੱਕ ਦਾ ਪੂਰਾ ਸੋਹਣਾ ਹਵਾਨਾ ਤਿਆਰ ਕਰ ਲੂਗੀ। ਰੰਗ ਪ੍ਰਿੰਟ ਵੀ ਚੰਗੀ ਆ, ਵਜਨ ਵਜੂਦ ਵੀ ਚੰਗਾ, ਵੇਲ ਵੀ ਚੰਗੀ ਆ, ਮੇਨ ਗੱਲ ਠੰਡੀ ਸੀਲ ਆ ਜੀ। ਡਿਮਾਂਡ ਕੀ ਰਹਿਣ ਵਾਲੀ ਇਹਦੀ ਜੀ?
ਇਹ ਵੀਰੇ 46,000 ਦੀ ਦੇ ਦਿਆਂਗੇ।
ਠੀਕ ਹੈ ਜੀ।
ਹਾਂ।
46,000 ਰੁਪਿਆ ਇਹਦੀ ਡਿਮਾਂਡ ਆ ਜੀ, ਵਿੱਚੋਂ ਮਾਨਤਾਨ ਹੋ ਜੂ। 4 ਨੰਬਰ ਕਿਹੜੀ ਆ ਵੀਰੇ? ਇਹਦਾ ਸੂਆ ਕਿੰਨਾ ਜੀ?
ਇਹ ਵੀਰੇ ਦੂਜੇ ਸੂਏ, ਅਗਲਾ ਭਲਾ ਤੀਜੇ ਚੌਥੇ ਮੰਨ ਲਏ।
ਸਮਾਂ ਕਿੰਨਾ ਲੈਂਦੀ ਆ ਜੀ?
ਇਹ ਵੀ 5-4 ਦਿਨ ਹੀ।
ਠੀਕ ਆ ਜੀ। ਜਿਹੜੇ ਦਿਨ ਹੁੰਦੇ ਆ ਬਈ 2-4 ਦਿਨ ਪਸ਼ੂ ਵੱਧ ਵੀ ਲਿਜਾ ਸਕਦਾ ਜਾਂ ਪਹਿਲਾਂ ਵੀ ਸੂ ਸਕਦਾ ਜੀ। ਸੂਆ ਦੂਜਾ ਜੀ, ਬਾਈ ਦੇ ਦੱਸਣ ਮੁਤਾਬਕ ਸਮਾਂ ਜ਼ਰੂਰ ਹਫ਼ਤੇ ਦੇ ਆਸ-ਪਾਸ ਲੈ ਜੂ। ਕਿੰਨਾ ਕੁ ਪਾਜੂ ਬਾਈ ਦੁੱਧ?
ਵੀਰੇ ਯਾਰ ਇਹਨੂੰ ਦੁੱਧ ਦੇਣਾ ਚਾਹੀਦਾ 20-22 ਲੀਟਰ।
ਠੀਕ ਆ ਜੀ।
ਹਾਂ।
20-22 ਲੀਟਰ ਦੀ ਉਮੀਦ ਆ। ਥਣਾਂ ਦੀ ਜਮਾ ਡਨ ਆ ਜੀ?
ਓਕੇ ਆ ਵੀਰੇ ਚਾਰੇ ਥਣਾਂ ਦੀ।
ਠੀਕ ਆ ਜੀ। ਚਾਰ ਹੀ ਥਣ ਆ, ਫੋਟ ਨਹੀਂ, ਸ਼ਾਂਖ ਨਹੀਂ, ਰੰਗ ਪ੍ਰਿੰਟ ਦੀ ਪੂਰੀ ਚੰਗੀ ਆ, ਵਜਨ ਵਜੂਦ ਪੂਰਾ ਚੰਗਾ, ਬਾਕੀ ਫੋਟ ਸ਼ਾਂਖ ਕੋਈ ਨਹੀਂ ਜੀ ਇਹਦੀ। ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਵੀਰੇ ਦੇ ਦਿਆਂਗੇ 56,000 ਦੀ।
ਠੀਕ ਆ ਜੀ। ਇਹ ਬਾਈ ਕਹਿੰਦਾ 56,000 ਦੀ ਦੇ ਦਾਂਗੇ ਜੀ, ਕਿਉਂਕਿ ਬਰੇ ਵੱਡੀ ਆ ਵੈੜ, ਚੰਗੀ ਆ, ਵੇਲ ਵਾਲੀ ਵਜਨ ਵਾਲੀ ਆ ਜੀ, ਦੁੱਧ ਚੰਗਾ ਪਾ ਜੂਗੀ ਜੀ।
ਹਾਂਜੀ।
56,000 ਡਿਮਾਂਡ ਆ ਜੀ, ਵਿੱਚੋਂ ਚਲੋ ਮਾਣ ਤਾਣ ਹੋ ਜਾਊਗਾ ਜੀ, ਆ ਕੇ ਤਸੱਲੀ ਪਰਖ ਕਰ ਲਿਓ ਜੀ। ਅੱਗੇ ਵੀਰੇ ਆ ਗਈ ਕਿੰਨੇ ਨੰਬਰ? 5 ਨੰਬਰ ਜੀ।
ਹਾਂਜੀ।
ਠੀਕ ਆ ਬਾਈ, ਸੂਆ ਕਿੰਨਵਾਂ ਜੀ?
ਸੂਆ ਵੀਰੇ ਯਾਰ ਇਹਦਾ ਹੈਗਾ ਵਾ ਦੂਜਾ।
ਇਹ ਆਫਰ 'ਚ ਕਰ ਦੇਗਾ? ਕਰਦੀ ਯਾਰ ਆਫਰ 'ਚ ਅੱਜ ਇਹ।
48 ਦੀ ਦੇ ਦਿਆਂਗੇ ਇਹ ਯਾਰ।
ਨਹੀਂ ਯਾਰ ਧੱਕਾ ਇਹ ਨਹੀਂ, ਮਾਣ ਤਾਣ ਵਿੱਚ ਮਾਣ ਤਾਣ ਚੱਲ 48 ਚ 47 ਦੀ ਦੇ ਦਾਂਗੇ।
ਨਹੀਂ ਫਿਰ ਆਪਾਂ ਨੂੰ ਵੀ ਨਹੀਂ ਕੁਛ ਬਚਣਾ ਵੀਰੇ ਯਾਰ। ਮਾਨ ਤਾਨ 1000 ਕਦਾ ਕਰ ਦਿਆਂਗੇ, 47 ਦੀ ਜੈਸਨ ਹੋਈ ਹੈ।
ਠੀਕ ਆ ਜੀ।
ਹਾਂ।
ਸਮਾਂ ਕਿੰਨਾ ਲੈਂਦੀ ਆ ਬਾਈ?
ਇਹ ਵੀ ਬਈ ਇੱਕ ਦੋ ਦਿਨ ਹੀ।
ਠੀਕ ਆ ਜੀ। ਇੱਕ ਦੋ ਦਿਨ ਲਊ, ਇਹ ਕ੍ਰੋਸ 'ਚ ਆ ਜਾਂਦੀ ਆ ਬਈ, ਮੱਝਾਂ ਵਰਗਾ ਹੀ ਦੁੱਧ ਹੋਊ ਇਹਦਾ, ਤਿਆਰੀਆਂ 'ਚ ਹੀ ਆ। ਬਾਈ ਕਹਿੰਦਾ ਇੱਕ ਦੋ ਦਿਨ ਹੀ ਲਊਗੀ। ਡਿਮਾਂਡ 48,000 ਰੁਪਈਆ, ਯੈਸ ਨੋ 47,000 ਰੁਪਈਆ ਦੀ ਆ ਜੀ। ਵਿੱਚੋਂ ਚਲੋ ਖੁਸ਼ੀ ਨਾਮੇ ਮਾਣ ਤਾਣ ਜਿੰਨਾ ਹੁੰਦਾ ਹੋਇਆ ਉਹ ਬਾਈ ਨਾਲ ਕਨੈਕਟ ਕਰ ਲਓ, ਕਰ ਦੇਣਗੇ ਜੀ। ਥਣਾਂ ਦੀ ਡਨ ਆ ਬਾਈ, ਥਣਾਂ ਦੇ ਸਾਰੇ ਪਸ਼ੂ ਡਨ ਆਪਣੇ ਜੀ?
ਓਕੇ ਆ ਵੀਰੇ।
ਠੀਕ ਆ ਜੀ। 47,000 ਰੁਪਈਆ ਫਿਕਸ ਪ੍ਰਾਈਸ ਹੈ ਜੀ, ਜਿਹਨੂੰ ਪਸੰਦ ਆਊਗੀ ਕਨੈਕਟ ਕਰ ਲਿਓ ਜੀ।
ਹੋਵਤ ਪਰਾਂ।
ਅੱਗੇ ਇੱਕ ਜਰਸੀ ਆ ਵੀਰੇ, ਇਹਦਾ ਸੂਆ ਕਿੰਨਾ ਜੀ?
ਇਹ ਵੀਰੇ ਇਹ ਤਾਂ ਦੂਜੇ ਸੂਏ ਹੀ ਆ ਪਿਓਰ ਹੀ।
ਠੀਕ ਆ ਜੀ। ਸਮਾਂ ਕਿੰਨਾ ਲੈਂਦੀ ਹੈ ਜੀ?
ਹਾਂਜੀ। ਇਹ ਵੀ ਵੀਰੇ 5-4 ਦਿਨ ਹੀ।
ਕਿੰਨਾ ਕੁ ਬਾਜੂ ਦੁੱਧ ਜੀ?
ਦੁੱਧ ਯਾਰ ਇਹਨੂੰ ਦੇਣਾ ਚਾਹੀਦਾ 15-16 ਕਿਲੋ ਵੀਰੇ।
ਤੋਰ ਕੇ ਦਿਖਾ ਦੀ ਬਾਈ।
ਸੂਆ ਦੂਜਾ ਜੀ, ਸ਼ਾਈਨਿੰਗ ਚੈੱਕ ਕਰੋ ਜੀ, ਪੂਰੇ ਲਿਸ਼ਕਾ ਮਾਰਦੀ ਹੈ ਜਦੋਂ ਧੁੱਪੇ ਗਈ ਤਾਂ ਤੁਹਾਨੂੰ ਆਪ ਹੀ ਪਤਾ ਲੱਗੂ। ਫੇਸ ਕੁਆਲਿਟੀ ਵੀ ਸੋਹਣੀ ਆ। 5-4 ਦਿਨ ਬਾਈ ਕਹਿੰਦਾ ਹਜੇ ਲੈ ਜੂਗੀ ਜੀ। ਬਾਕੀ ਵਜਨ ਵਾਲੀ ਆ ਜੀ, ਤੋਰ ਕੇ ਦਿਖਾ ਦੀ ਵੀਰੇ। ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ ਆ, ਕੋਈ ਫੋਟ ਨਹੀਂ, ਕੋਈ ਸ਼ਾਂਖ ਨਹੀਂ, ਚਾਰ ਹੀ ਥਣ ਆ। ਬਾਕੀ ਅਡਰ ਕੁਆਲਿਟੀ ਚੈੱਕ ਕਰ ਲਓ ਜੀ। 5-4 ਦਿਨਾਂ ਤੱਕ ਤਾਂ ਪੂਰਾ ਸੋਹਣਾ ਤੇ ਵੱਡਾ ਹਵਾਨਾ ਤਿਆਰ ਕਰੂਗੀ ਜੀ। ਥਣਾਂ ਦੀ ਡਨ ਹੋਊਗੀ, ਬਾਈ ਚੈੱਕ ਕਰਕੇ ਲੈ ਕੇ ਆਇਆ ਜੀ, ਤੁਸੀਂ ਆਪਦੇ ਚੈੱਕ ਕਰਕੇ ਲੈ ਜਾਓ।
ਓਕੇ ਵੀਰੇ।
ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਡਿਮਾਂਡ ਕੀ ਰਹਿਣ ਵਾਲੀ ਬਾਈ ਇਹਦੀ?
ਇਹ ਵੀਰੇ 46,000 ਦੀ ਦੇ ਦਿਆਂਗੇ।
ਅੱਜ ਤਾਂ ਫਿਰ 45, 46, 47 ਆਹੀ ਰੇਟ ਆ ਸਾਰੇ।
ਹਾਂ ਜੀ।
ਠੀਕ ਹੈ ਜੀ, 46,000 ਦੀ ਬਾਈ ਕਹਿੰਦਾ ਇਹ ਦੇ ਦਾਂਗੇ ਜੀ, ਵਿੱਚੋਂ ਲੈਸ ਹੋ ਜਾਊਗਾ ਜੀ। 7 ਨੰਬਰ ਜੀ, ਇਹਦੀ ਕੀ ਡਿਟੇਲ ਹੈ ਜੀ?
ਇਹ ਵੀਰੇ ਯਾਰ ਦੂਜਾ ਸੂਆ, ਹਫਤਾ ਲੈਂਦੀ ਹੈ ਹਜੇ।
ਠੀਕ ਹੈ ਜੀ। ਥਣਾਂ ਦੀ ਡਨ ਆ ਜੀ।
ਥਣਾਂ ਦੀ ਓਕੇ ਆ ਵੀਰੇ।
ਕਿੰਨਾ ਦੁੱਧ ਪਾਜੂ ਵੀਰੇ?
ਦੁੱਧ ਯਾਰ ਵੀਰੇ ਇਹਨੇ ਦੇਣਾ ਚਾਹੀਦਾ 17-18 ਕਿਲੋ।
ਠੀਕ ਹੈ ਜੀ, ਠੰਡੀ ਸੀਲ ਹੈ ਜੀ?
ਪੂਰੀ ਸੀਲ ਠੰਡੀ ਵੀਰੇ।
ਤੋੜ ਕੇ ਦਿਖਾ ਦੀ। ਬਾਈ
ਕੱਟ ਦੇ।
ਦੇ ਦੱਸਣ ਮੁਤਾਬਕ ਸੂਆ ਦੂਜਾ ਸੂੰਦੀ ਹੈ ਜੀ। ਸਮਾਂ ਬਾਈ ਦੱਸਦਾ ਕਿ ਹਜੇ ਲੈ ਜੂਗੀ ਜੀ, ਹਫਤਾ ਵੀ ਲਿਜਾ ਸਕਦੀ ਹੈ ਜਾਂ 1-2 ਦਿਨ ਵੱਧ ਘੱਟ ਵੀ ਲਿਜਾ ਸਕਦੀ ਹੈ। ਹਜੇ ਤਿਆਰੀਆਂ ਸੋਹਣੀਆਂ ਕਰਦੀ ਹੁੰਦੀ ਹੈ ਜੀ, ਹਫਤੇ ਤੀਕਰ ਤਾਂ ਪੂਰਾ ਸੋਹਣਾ ਹਵਾਨਾ ਤਿਆਰ ਕਰ ਲੈਣਾ। ਦੁੱਧ ਤੁਹਾਡੀ ਸੇਵਾ ਦਾ ਜੀ, ਚਾਰ ਹੀ ਥਣ ਆ, ਫੋਟ ਨਹੀਂ, ਸ਼ਾਂਖ ਨਹੀਂ, ਥਣਾਂ ਦੀ ਡਨ ਹੋ। ਡਿਮਾਂਡ ਕੀ ਰਹਿਣ ਵਾਲੀ ਵੀਰੇ ਦੀ?
ਇਹ ਵੀਰੇ ਦੇ ਦਿਆਂਗੇ ਆਪਾਂ 45,000।
ਠੀਕ ਹੈ ਜੀ, ਅੱਜ ਤਾਂ ਫਿਰ 45 46 ਤੇ ਹੀ ਹੈਗਾ, ਨਾ ਗਾਂਹ ਹੋਇਆ ਨਾ ਤੂੰ ਪਛਾਂ ਹੋਇਆ। 45,000 ਰੁਪਿਆ ਡਿਮਾਂਡ ਆ ਜੀ, ਵਿੱਚੋਂ ਲੈਸ ਹੋ ਜਾਊਗਾ ਜੀ। ਨੰਬਰ ਸਕਰੀਨ ਤੇ ਚੱਲੂਗਾ ਜੀ।